ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੋ ਅੱਜ ਅਸੀਂ ਪਿੰਡ ਅਦਲੀਵਾਲ ਵਿਖੇ ਆਏ ਹਾਂ, ਜਿੱਥੇ ਅਮਰ ਸ਼ਹੀਦ ਬਾਬਾ ਵੀਰ ਸਿੰਘ ਜੀ ਦਾ ਜੋ ਜਨਮ ਦਿਹਾੜਾ ਅੱਜ ਮਨਾਇਆ ਗਿਆ ਹੈ। ਸੋ ਕਿ ਅੱਜ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੂੰ ਨਵਾਂ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਉਹ ਵਧੀਆ ਸੇਵਾਵਾਂ ਇੱਥੇ ਨਿਭਾ ਰਹੇ ਨੇ। ਤੇ ਗੱਲਬਾਤ ਕਰਦੇ ਹਾਂ ਵੀਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵੀ, ਤੁਸੀਂ ਕਿੰਨੇ ਕੁ ਚਿਰ ਦੀ ਇਹ ਸੇਵਾਵਾਂ ਜੋ ਗੁਰਦੁਆਰਾ ਸਾਹਿਬ ਵਿਖੇ ਇੱਥੇ ਨਿਭਾ ਰਹੇ ਹੋ, ਜਿਹੜਾ ਕਿ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਵਾਹਿਗੁਰੂ ਜੀ, ਸਾਰੇ ਜਿਵੇਂ ਵੀ ਵੀਰਾਂ ਦੇ ਨਾਲ ਹੀ ਸੇਵਾਵਾਂ ਨਿਭਾ ਰਹੇ ਸਾਂ, ਭਾਈ ਅਨਮੋਲ ਸਿੰਘ ਜੀ ਜਿੰਨੇ ਵੀ ਆਪਣੇ ਸੱਜਣ ਮਿੱਤਰ ਨੇ, ਤੇ ਬਾਕੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, NRI ਵੀਰਾਂ ਦੇ ਸਹਿਯੋਗ ਨਾਲ ਜਿਹੜਾ NRI ਵੀਰਾਂ ਨੇ ਸੇਵਾ ਕੀਤੀ ਸਾਰੀ।
ਅੱਛਾ, ਕਿਹੜੇ ਗੁਰਦੁਆਰਾ ਸਾਹਿਬ ਵਿਖੇ ਤੁਸੀਂ ਸੇਵਾ ਕਰਦੇ ਜੀ?
ਧੰਨ ਧੰਨ ਬਾਬਾ ਵੀਰ ਸਿੰਘ ਜੀ,
ਜਿਹੜਾ ਲਾਗੇ ਜਿੰਨਾ ਵੱਲੋਂ ਪ੍ਰੋਗਰਾਮ ਕਰਾਇਆ ਗਿਆ।
ਹਾਂਜੀ, ਜਿਨ੍ਹਾਂ ਵੱਲੋਂ ਅੱਜ ਪ੍ਰੋਗਰਾਮ ਕਰਵਾਇਆ ਗਿਆ ਹੈ।
ਕਿੰਨਾਂ ਦੇ ਸਹਿਯੋਗ ਨਾਲ ਤੁਹਾਨੂੰ ਸਨਮਾਨਿਤ ਕੀਤਾ, ਕਿੰਨਾਂ ਨੇ ਕੀਤਾ ਸਨਮਾਨਿਤ?
ਬੰਟੀ ਵੀਰ ਜਿਹੜੇ USA ਤੋਂ ਨੇ, ਉਹ ਕਾਫੀ ਐਵੇਂ ਦੀਆਂ ਸੇਵਾਵਾਂ ਕਰਦੇ ਰਹਿੰਦੇ ਨੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਕੀਤੀ ਗਈ ਹੈ। NRI ਵੀਰ ਜਿੰਨੇ ਵੀ ਸਾਡੇ ਨੇ।
ਤੇ ਕਿੰਨਾ ਕੁ ਤੁਹਾਨੂੰ ਚਿਰ ਹੋ ਗਿਆ ਇੱਥੇ ਗੁਰਦੁਆਰਾ ਸਾਹਿਬ ਵਿਖੇ ਜੋ ਤੁਸੀਂ ਪਾਠੀ ਦੀ ਸੇਵਾ ਨਿਭਾ ਰਹੇ ਹੋ?
ਵੈਸੇ ਤਾਂ ਵੀ ਜਿੰਨੇ ਵੀ ਆ ਸਾਰੇ ਭਜੰਗੀ ਸਿੰਘ ਸਾਰੇ ਵੀ ਆਪਾਂ ਬਚਪਨ ਤੋਂ ਆਉਂਦੇ ਪਏ ਆ, ਤੇ ਪਰ ਆ 5-7 ਸਾਲ ਹੋਏ ਨੇ ਸੰਥਿਆ ਤੋਂ ਬਾਅਦ ਹੀ ਮਤਲਬ ਇਹ ਸੇਵਾਵਾਂ ਨਿਭਾਉਣੀਆਂ ਸ਼ੁਰੂ ਕੀਤੀਆਂ ਸੀ ਗ੍ਰੰਥੀ ਸਿੰਘ ਦੇ ਨਾਲ। ਤੇ ਉਹ ਫਿਰ ਗ੍ਰੰਥੀ ਸਿੰਘ ਦੇ ਨਾਲ ਜਦੋਂ ਹੌਲੀ ਹੌਲੀ ਟੈਲੈਂਟ ਸਾਹਮਣੇ ਆਇਆ ਕਥਾ ਦਾ, ਅਰਦਾਸ ਦਾ, ਤੇ NRI ਵੀਰਾਂ ਨੂੰ ਅਰਦਾਸ ਵਧੀਆ ਲੱਗੀ ਹੈ ਤੇ ਉਹਨਾਂ ਦੇ ਅਰਦਾਸ ਤੋਂ ਖੁਸ਼ ਹੋ ਕੇ ਮਤਲਬ।
ਤੇ ਕੀ ਮਹਿਸੂਸ ਕਰ ਰਹੇ ਹੋ ਅੱਜ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਗੱਲ ਦਾ?
ਸੰਦੇਸ਼ ਇਹੀ ਆ ਕਿ ਸਾਰਿਆਂ ਨੂੰ ਇਹ ਸੇਵਾ ਕਰਨੀ ਚਾਹੀਦੀ। ਜਦੋਂ ਕਿਸੇ ਵੇਲੇ ਸਾਡੇ ਉੱਪਰ ਕਿਸੇ ਦਾ ਸਮਾਂ ਆਉਂਦਾ ਵਾ ਤੇ ਗੁਰੂ ਸਾਹਿਬ ਦੇ ਉੱਪਰ ਵਿਸ਼ਵਾਸ ਰੱਖਣਾ ਚਾਹੀਦਾ। ਕਈ ਵਾਰ ਗੁਰੂ ਸਾਹਿਬ ਸਾਡੀ ਪਰਖ ਵੀ ਲੈਂਦੇ ਨੇ ਤੇ ਸਾਨੂੰ ਉਸ ਸਮੇਂ ਦੇ ਵਿੱਚੋਂ ਲੰਘ ਜਾਣਾ ਚਾਹੀਦਾ। ਜਿਵੇਂ ਭਾਈ ਮੰਝ ਸਾਹਿਬ ਜੀ ਦੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਕਿੰਨੀ ਸਖਤ ਪ੍ਰੀਖਿਆ ਲਈ ਹੈ, ਤੇ ਮੈਂ ਸਮਝਦਾ ਕਿ ਸਾਡੀ ਇੰਨੀ ਪ੍ਰੀਖਿਆ ਲੈਣੀ ਗੁਰੂ ਸਾਹਿਬ ਲੈ ਨਹੀਂ ਸਕਦੇ, ਨਾ ਅਸੀਂ ਇੰਨੀ ਪ੍ਰੀਖਿਆ ਦੇ ਹੀ ਸਕਦੇ ਹਾਂ ਕਿ ਭਾਈ ਮੰਝ ਸਾਹਿਬ ਜੀ ਜਿਨ੍ਹਾਂ ਦੇ ਕੋਲ ਸਭ ਤੋਂ ਪਹਿਲਾਂ ਬਹੁਤ ਅਮੀਰ ਸਨ ਘਰੋਂ, ਪਰ ਜਦੋਂ ਗੁਰੂ ਸਾਹਿਬ ਦੀ ਸਿੱਖੀ ਕਮਾਉਣ ਤੇ ਗੱਲ ਆਈ ਤੇ ਸਾਰਾ ਕੁਝ ਆਪਣਾ ਘਰ ਘਰ ਰਹਿ ਗਿਆ ਸੀ, ਪਰ ਗੁਰੂ ਸਾਹਿਬ ਦੀ ਸਿੱਖੀ ਕਮਾਉਣ ਖਾਤਰ ਉਹਨਾਂ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਵਾ। ਤੇ ਗੁਰੂ ਸਾਹਿਬ ਦੀ ਸਿੱਖੀ ਜਦੋਂ ਅਸੀਂ ਕਮਾਉਣੀ ਹੁੰਦੀ ਹੈ ਨਾ, ਤੇ ਕਈ ਵਾਰ ਪਰਖ ਵੀ ਦੇਣੀ ਪੈਂਦੀ ਹੈ।
ਤੇ ਤੁਹਾਨੂੰ ਵੀ
ਇਹੀ ਮੈਸੇਜ ਆ ਕਿ ਜਿੰਨੇ ਵੀ ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਜਿੰਨੇ ਵੀ ਬਾਣੀ ਪੜ੍ਹੀ ਜਾਂਦੀ, ਬਾਣੀ ਪੜ੍ਹ ਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਚਾਹੀਦੀ, ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਇਹਨਾਂ ਵੀਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ, ਆਪ ਆਪ ਦੀ ਕਲਾ ਵਰਤਾਓ। ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਇਆ ਦੇ ਪਾਵਨ ਮਹਾਬਚਨਾਂ ਅਨੁਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨ, ਬਾਬਾ ਜਰਨੈਲ ਸਿੰਘ ਜੀ ਵਰਗਾ ਨਾਇਕ ਇਸ ਦੇਸ਼ ਦੇ ਵਿੱਚ ਆਵੇ ਤੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਦੂਰ ਹੋਣ।
ਸੋ ਬਹੁਤ ਵਧੀਆ ਵਿਚਾਰ ਨੇ ਜੀ ਸੋ ਪਾਠੀ ਸਿੰਘ ਦੇ। ਸੋ ਮੇਰੀ ਬੇਨਤੀ ਹੈ ਕਿ ਜਿਸ ਤਰ੍ਹਾਂ ਅਸੀਂ ਪਿੰਡ ਅਦਲੀਵਾਲ ਦੇ ਜੋ NRI ਵੀਰਾਂ ਦਾ ਸਹਿਯੋਗ ਦੇ ਨਾਲ ਇੱਥੇ ਜੋ ਪਾਠੀਆਂ ਦਾ ਅੱਜ, ਮੈਂ ਹੋਰ ਵੀ ਗੱਲ ਦੱਸਦਾ ਕਿ ਇੱਥੇ ਅੱਜ 11-12 ਕਰੀਬ ਜੋ ਪਾਠੀ ਨੇ ਉਹਨਾਂ ਦਾ 11-11 ਹਜ਼ਾਰ ਰੁਪਇਆ ਦੇ ਕੇ ਉਹਨਾਂ ਦਾ ਵੀ ਸਨਮਾਨ ਕੀਤਾ ਗਿਆ ਹੈ। ਸੋ ਇਹ ਉਪਰਾਲੇ ਸਾਨੂੰ ਹਰ ਪਿੰਡ ਪੱਧਰ ਤੇ ਕਰਨ ਦੀ ਲੋੜ ਹੈ ਤਦੇ ਹੀ ਜੋ ਸਾਡੇ ਜੋ ਪਾਠੀ ਸਿੰਘ ਨੇ, ਜੋ ਗੁਰੂ ਦੇ ਵਜ਼ੀਰ ਨੇ, ਸੋ ਇਹਨਾਂ ਦੇ ਜੋ ਹੋਰ ਸੁਧਾਰ ਆ ਸਕੇ ਜਾਂ ਇਹ ਹੋਰ ਵਧੀਆ ਕੰਮ ਕਰਨ। ਅਸੀਂ ਅੱਜ ਦੇ ਦਿਨ ਦੀ ਔਰ ਇੱਥੇ ਬਾਬਾ ਵੀਰ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਾਰੇ ਪਿੰਡ ਨੂੰ ਵਧਾਈ ਦਿੰਦੇ ਹਾਂ ਅਦਲੀਵਾਲ ਨੂੰ, ਤੇ ਨਾਲ ਹੀ ਹੋਰ ਦੂਜੇ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦੇ ਜੋ ਵਜ਼ੀਰ ਨੇ, ਪਾਠੀ ਸਿੰਘ ਨੇ, ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਮਾਣ ਸਤਿਕਾਰ ਕਰੋ। ਸੋ ਇੰਨਾ ਹੀ ਕਹਿੰਦਾ ਹੋਇਆ ਫਿਰ ਕਹਿੰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਮੈਸੇਜ ਪਿੰਡ ਪਿੰਡ ਪਹੁੰਚੇ ਤੇ ਹੋਰ ਵੀ ਜਾਗਰੂਕਤਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।